Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਹੀ ਦੇਰ ਵਿੱਚ Mansa ਦੇ ਬਾਜ਼ਾਰਾਂ ਵਿੱਚ ਜਿਹੜਾ ਹੈਗਾ ਰੋਡ ਸ਼ੋਅ ਕਰਨਗੇ। ਇਸ ਵਕਤ ਅਸੀਂ Mansa ਵਿੱਚ ਮੌਜੂਦ ਆ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਇਸ ਵਕਤ ਵੱਡੀ ਗਿਣਤੀ ਵਿੱਚ ਜਿੱਥੇ aam aadmi party ਦੇ ਸਮਰਥਕ ਜਿਹੜੇ ਨੇ ਉਹ ਮੌਜੂਦ ਨੇ ਅਤੇ ਰੋਡ ਸ਼ੋਅ ਜਿਹੜਾ ਹੈਗਾ ਕੁਝ ਹੀ ਦੇਰੀ ਵਿੱਚ ਇੱਥੋਂ ਸ਼ੁਰੂ ਕੀਤਾ ਜਾਵੇਗਾ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਤਮਾਮ ਲੀਡਰਸ਼ਿਪ ਜਿਹੜੀ ਹੈਗੀ ਹੈ aam aadmi party ਦੇ ਇੱਥੇ ਪਹੁੰਚੀ ਹੋਈ ਹੈ ਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਕੀ ਲੱਗ ਰਿਹਾ ਸਰ, ਰੋਡ ਸ਼ੋਅ ਤੋਂ ਬਾਅਦ ਕਿਸ ਤਰੀਕੇ ਦਾ ਫਰਕ ਵੇਖਣ ਨੂੰ ਮਿਲੇਗਾ?
ਦੇਖੋ, ਅੱਜ ਜਿਹੜਾ Mansa ਦੇ ਵਿੱਚ ਰੋਡ ਸ਼ੋਅ ਹੋ ਰਿਹਾ ਹੈ, ਆ ਤੁਹਾਡੇ ਸਾਹਮਣੇ ਆ ਸਾਡੇ ਬਹੁਤ ਪਿਆਰੇ ਹਰਮਨ ਪਿਆਰੇ ਲੋਕ ਆਪ ਮੁਹਾਰੇ ਇੰਨੀ ਗਰਮੀ ਦੇ ਵਿੱਚ ਚੱਲ ਕੇ ਆਏ ਆ। ਮਾਨ ਸਾਹਿਬ ਨੂੰ ਸਾਰੇ ਪਿਆਰ ਕਰਨ ਵਾਲੇ ਆ ਕਿ ਸਾਡੀ ਜਿੱਤ ਯਕੀਨੀ ਆ। ਜਿਹੜੇ ਲਾਡੇ ਲੋਕ ਸਭਾ ਦੇ ਕੈਂਡੀਡੇਟ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਉਹ ਸੰਸਦ ਦੇ ਵਿੱਚ ਜਾ ਰਹੇ ਆ। ਮੈਂ ਸਾਰੇ Mansa ਜ਼ਿਲ੍ਹੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਦੇਖੋ ਕਿੱਡਾ ਵੱਡਾ ਪਿਆਰ ਹੈ, ਇੰਨੀ ਗਰਮੀ ਦੇ ਵਿੱਚ ਆਏ ਆ, ਖੜੇ ਆ ਤੇ ਬਹੁਤ aam aadmi party ਬਹੁਤ ਮਤ ਨਾਲ ਜਿੱਤ ਕੇ 13 ਦੀ 13 ਸੀਟਾਂ ਸੀ ਸਾਰੇ ਉਹਦੇ ਵਿੱਚ ਜਾਵਾਂਗੇ। ਸੋ
ਹਾਂਜੀ, ਕਿਵੇਂ ਤਿਆਰੀ ਹੈ ਫਿਰ?
ਤਿਆਰੀ ਦੇਖੋ ਜੀ ਇਹ ਹੈ, ਦੇਖੋ ਹਰਮਨ ਪਿਆਰੇ ਲੋਕ, ਸਤਿਕਾਰਯੋਗ ਸਾਰੇ ਵਰਕਰ ਸਾਹਿਬਾਨ ਤੇ ਜਿੰਨੇ ਵੀ ਵੋਟਰ ਹੈ, ਵੱਧ ਤੋਂ ਵੱਧ ਵੋਟਰ ਇੱਥੇ ਪਹੁੰਚੇ ਹੋਏ ਨੇ ਇੰਨੀ ਗਰਮੀ ਦੇ ਬਾਵਜੂਦ ਵੀ, ਤੇ ਹਰਮਨ ਪਿਆਰੀ ਸਰਕਾਰ ਦਾ ਸਹਿਯੋਗ ਦੇਣਗੇ ਤੇ ਆਉਣ ਵਾਲੀਆਂ ਵੋਟਾਂ 'ਚ ਗੁਰਮੀਤ ਸਿੰਘ ਖੁੱਡੀਆਂ ਨੂੰ।
ਕਿਹੜੇ ਮੁੱਦੇ ਆ ਜਿਹੜੇ ਸਭ ਤੋਂ ਪਹਿਲੇ ਹੱਲ ਕਰਵਾਓਗੇ ਤੁਸੀਂ ਮਾਨਸੇ ਦੇ? ਕਿਹੜੇ ਵੱਡੇ ਮੁੱਦੇ ਆ ਜੇਕਰ ਐਮਪੀ ਸਾਹਿਬ ਬਣ ਜਾਂਦੇ ਆ ਉਹ ਹੱਲ ਕਰਵਾਓਗੇ?
ਦੇਖੋ ਜੀ, ਵੈਸੇ ਤਾਂ ਸਰਕਾਰ ਸਾਰੇ ਮੁੱਦੇ ਹੱਲ ਕਰਦੀ ਆ ਰਹੀ ਹੈ, ਕੋਈ ਵੀ ਮੁੱਦਾ ਇਹੋ ਜਿਹਾ ਨਹੀਂ ਜਿਹੜਾ ਪਿੱਛੇ ਰਹਿੰਦਾ ਹੋਵੇ। ਜਿਹੜਾ ਕੋਈ ਨਜਾਇਜ਼ ਹੀ ਉਫਣਿਆ ਹੋਇਆ ਹੈ ਉਹਨੂੰ ਹੱਲ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਸਾਡਾ ਐਮਪੀ ਬਣੂਗਾ।
ਹੈ ਕੋਈ ਵੱਡਾ ਮੁੱਦਾ ਜਿਹੜਾ ਸਾਂਝਾ ਕਰੋਗੇ?
ਦੇਖੋ ਵੱਡੇ ਜੇ ਕੋਈ ਨਸ਼ਾ ਹੋਇਆ ਵੀ।
ਹਾਂਜੀ,
ਬਹੁਤ ਚੰਗੇ ਡਾਕਟਰ ਵਿਜੇ ਸਿੰਗਲਾ ਜੀ ਬਹੁਤ ਗਰਾਊਂਡ ਲੈਵਲ ਤੋਂ ਲੈ ਕੇ ਬਹੁਤ ਵਧੀਆ ਕੰਮ ਕਰ ਰਹੇ ਨੇ। ਬਹੁਤ ਹੀ ਸਾਨੂੰ ਇੱਕ ਵਧੀਆ ਐਨ ਚੰਗੇ ਇਨਸਾਨ, ਬਹੁਤ ਵਧੀਆ ਵਿਧਾਇਕ ਮਿਲੇ ਨੇ ਜੀ।
ਇਹ ਤਾਂ ਲੱਗਦਾ ਵੋਟਾਂ ਮੰਗਣੀਆਂ ਨਹੀਂ ਪੈਣੀਆਂ ਤੁਹਾਨੂੰ ਲੱਗਦਾ?
ਨਹੀਂ ਜੀ, ਚਲੋ ਜਿੱਥੇ ਵੋਟਾਂ ਮੰਗਣ ਦੀ ਲੋੜ ਆ, ਅਸੀਂ ਮੰਗਾਂਗੇ ਜੀ। ਇਹ ਭਗਵੰਤ ਮਾਨ ਜੀਆਂ ਲਈ ਸਾਡੀ ਜਿੰਦ ਜਾਨ ਹਾਜ਼ਰ ਹੈ ਤੇ ਅਸੀਂ ਸਾਰੇ ਰਲ ਮਿਲ ਕੇ ਗੁਰਮੀਤ ਸਿੰਘ ਖੁੱਡੀਆਂ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ ਜੀ। ਹਾਂਜੀ,
ਧੰਨਵਾਦ।
ਇਹ ਵਾਅਦਾ ਇੱਕ ਜੋ ਭਗਵੰਤ ਮਾਨ ਜੀ ਨੇ ਕੀਤਾ ਸੀ, ਵੋਟਾਂ ਮੰਗਣ ਦੀ ਕੋਈ ਲੋੜ ਨਹੀਂ। ਆਹ ਜੇ ਇਕੱਠ ਤੁਸੀਂ ਦੇਖ ਰਹੇ ਹੋ, ਇਹ ਲੋਕ ਬਿਨਾਂ ਉਸ ਤੋਂ ਆਏ ਨੇ ਤੇ ਵੋਟਾਂ ਪਾਉਣਗੇ। ਮੰਗਣ ਦੀ ਸਾਨੂੰ ਬੇਸ਼ੱਕ ਕੋਈ ਲੋੜ ਨਹੀਂ, ਕਿਉਂਕਿ ਸਰਕਾਰ ਦੇ ਕੰਮ ਹੀ ਇਹੋ ਜਿਹੇ ਨੇ। ਕਿੰਨੇ ਤਕੜੇ ਕੰਮ ਕੀਤੇ ਆ, ਕਿੰਨੇ ਮਹਾਨ ਕੰਮ ਕੀਤੇ ਆ। ਜਿਹੜਾ ਕੋਈ ਕੰਮ ਰਹਿ ਗਿਆ, ਐ ਨਹੀਂ ਕਹਿੰਦਾ ਮੈਂ ਪੰਜੇ ਹੋ ਗਏ, ਜਿਹੜਾ ਕੋਈ ਕੰਮ ਰਹਿ ਗਿਆ ਉਹਨੂੰ ਆਉਣ ਵਾਲੇ ਟਾਈਮ 'ਚ ਭਗਵੰਤ ਮਾਨ ਜੀ ਹੱਲ ਕਰਨਗੇ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਇਸ ਵਕਤ ਇਹ ਦੇਖ ਰਹੇ ਹੋ। ਦੂਜੇ ਪਾਸੇ ਇਸ ਪਾਸੇ ਜਿਹੜੇ ਲੋਕ ਨੇ, ਗਰਮੀ ਜਿਹੜੀ ਹੈਗੀ ਹੈ ਕਾਫੀ ਜ਼ਿਆਦਾ ਪੈ ਰਹੀ ਹੈ ਤੇ ਕਰੀਬ ਕਰੀਬ 45 ਡਿਗਰੀ ਟੈਂਪਰੇਚਰ ਜਿਹੜਾ ਹੈਗਾ ਇਸ ਵਕਤ ਦੱਸਦੇ ਨੇ ਕਿ ਹੋ ਚੁੱਕਿਆ ਹੈ ਅਤੇ ਕੜਾਕੇ ਦੀ ਗਰਮੀ ਵਿੱਚ ਲੋਕ ਜਿਹੜੇ ਨੇ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਬੇਸ਼ੱਕ ਬੈਠਣ ਦੀ ਜਿਹੜੀ ਹੈਗੀ ਹੈ ਇੱਥੇ ਵਿਵਸਥਾ ਕੀਤੀ ਗਈ ਹੈ, ਪਰ ਗਰਮੀ ਜਿਹੜੀ ਹੈਗੀ ਬੇਹੱਦ ਜ਼ਿਆਦਾ ਹੈ।
ਕੜਾਕੇ ਦੀ ਗਰਮੀ ਪੈ ਰਹੀ ਹੈ, ਦੂਜੇ ਪਾਸੇ ਪੁਲਿਸ ਦੇ ਜਵਾਨ ਡਟੇ ਹੋਏ ਨੇ। ਪੁਖਤਾ ਇੰਤਜ਼ਾਮਾਤ ਜਿਹੜੇ ਨੇ ਉਹ ਕੀਤੇ ਗਏ ਨੇ। ਆਉਣ ਵਾਲੇ ਵਿਅਕਤੀ ਦੀ ਜਿਹੜੀ ਹੈਗੀ ਹੈ ਬਾਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿੰਨੇ ਰਸਤੇ ਇਸ ਇਲਾਕੇ ਨੂੰ ਆਉਂਦੇ ਨੇ, ਉਹ ਤਮਾਮ ਰਸਤੇ ਜਿਹੜੇ ਨੇ ਉਹਨਾਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਮੈਟਲ ਡਿਟੈਕਟਰਸ ਜਿਹੜੇ ਨੇ ਉਹ ਲਗਾਏ ਗਏ ਨੇ। ਇੱਕ ਵਾਰ ਤੁਹਾਨੂੰ ਬਾਜ਼ਾਰ ਦਿਖਾ ਦਿੰਦੇ ਹਾਂ ਜਿੱਥੋਂ ਕਿ ਪੂਰਾ ਇਹ ਰੋਡ ਸ਼ੋਅ ਨਿਕਲਣਾ ਹੈ। ਉਸ ਪਾਸੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਉਹ ਤਸਵੀਰ ਕਿਸ ਤਰੀਕੇ ਦੀ ਹੈਗੀ ਹੈ। ਤਾਂ ਇਹ ਬਾਜ਼ਾਰ ਹੈ ਮਾਨਸੇ ਦਾ, ਜਿੱਥੇ ਕਿ ਕੁਝ ਹੀ ਦੇਰ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਪਹੁੰਚਣਗੇ ਅਤੇ ਇੱਕ ਵੱਡਾ ਰੋਡ ਸ਼ੋਅ ਜਿਹੜਾ ਹੈਗਾ ਮਾਨਸੇ ਧਰਤੀ ਤੇ ਉੱਤੇ ਅੱਜ ਕੀਤਾ ਜਾਵੇਗਾ। ਹਾਲ ਦੀ ਘੜੀ ਤਸਵੀਰਾਂ ਤੁਸੀਂ ਮਾਨਸੇ ਦੀਆਂ ਵੇਖ ਰਹੇ ਸੀ, ਜਿੱਥੇ ਕਿ ਥੋੜ੍ਹੀ ਹੀ ਦੇਰ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਣਗੇ ਅਤੇ ਇੱਕ ਵੱਡਾ ਰੋਡ ਸ਼ੋਅ ਜਿਹੜਾ ਹੈਗਾ ਖੁੱਡੀਆਂ ਸਾਹਿਬ ਦੇ ਸਮਰਥਨ ਦੇ ਵਿੱਚ ਇੱਥੇ ਕੀਤਾ ਜਾਵੇਗਾ। Mansa ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਝੱਸ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।